ਮੇਰੇ ਨਾਲ ਮੇਰੇ ਸਾਥੀ ਸ਼ੈਰੀ ਕਲਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮਐਲਏ ਬਟਾਲਾ ਲਖਨਾ ਜੀ ਸਾਡੇ ਜ਼ੋਨ ਸੈਕਟਰੀ ਨੇ ਮਾਝਾ ਦੇ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀ ਡਾਕਟਰ ਸਾਹਿਬ ਡਾਕਟਰ ਸਨੀ ਆਲੂਵਾਲੀਆ ਜੀ ਔਰ ਮੇਰੇ ਵੀਰ ਅਮਨ ਮੋਹੀ ਜੀ ਸਾਡੇ ਜ਼ੋਨ ਸੈਕਟਰੀ ਨੇ ਸਾਥੀਓ ਅੱਜ ਤੁਹਾਡੇ ਰੂਬਰੂ ਹੋ ਰਹੇ ਆ ਕਿਉਂਕਿ ਤੁਹਾਨੂੰ ਪਤਾ ਹੈ ਕਿ 21 ਤਾਰੀਖ ਨੂੰ ਯੂਲਬੀ ਦੀਆਂ ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਦੇ ਜਿਹੜੀਆਂ ਉਹ ਹੁਣ ਜਾਰੀਆਂ ਨੇ 46 ਜਗ੍ਹਾ ਦੇ ਉੱਪਰ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨਾਂ ਔਰ ਕਮੇਟੀਆਂ ਦੇ ਵਿੱਚ ਔਰ 49 ਜੋ ਬਾਇਲੈਕਸ਼ਨ ਨੇ ਉਹ ਹੁਣ ਜਾਰੀਆਂ ਨੇ ਇਨਾਂ ਬਾਇਲੈਕਸ਼ਨਸ ਪੰਜਾਬ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ 87 ਥਾਵਾਂ ਦੇ ਉੱਪਰ 977 ਬੋਰਡਾਂ ਦੇ ਉੱਪਰ ਨੇ ਜਿਹੜੀਆਂ ਉਹ ਹੋਣ ਜਾ ਰਹੀ ਹੈ ਚਲੋ ਅ ਸਭ ਤੋਂ ਪਹਿਲਾ ਤਾਂ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਪਹੁੰਚੇ ਤੁਹਾਡਾ ਦਿਲ ਦੀ ਅਗਰੇਜੋਂ ਧੰਨਵਾਦ ਤੇ ਜੀ ਆਇਆਂ ਨੂੰ ਮੇਰੇ ਨਾਲ ਮੇਰੇ ਸਾਥੀ ਸ਼ੈਰੀ ਕਲਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਔਰ ਐਮ ਐਲ ਏ ਬਟਾਲਾ ਲਖਨਾ ਜੀ ਸਾਡੇ ਜ਼ੋਨ ਸੈਕਟਰੀ ਨੇ ਮਾਜਾ ਦੇ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਸਾਥੀ ਡਾਕਟਰ ਸਾਹਿਬ ਡਾਕਟਰ ਸਨੀ ਆਲੂਵਾਲੀਆ ਜੀ ਔਰ ਮੇਰੇ ਵੀਰ ਅਮਨ ਮੋਹੀ ਜੀ ਸਾਡੇ ਜ਼ੋਨ ਸੈਕਟਰੀ ਨੇ ਸਾਥੀਓ ਅੱਜ ਤੁਹਾਡੇ ਰੂਬਰੂ ਹੋ ਰਹੇ ਆ ਕਿਉਂਕਿ ਤੁਹਾਨੂੰ ਪਤਾ ਹੈ ਕਿ 21 ਤਾਰੀਖ ਨੂੰ ਯੂਲਬੀਜ਼ ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਦੇ ਜਿਹੜੀਆਂ ਉਹ ਹੁਣ ਜਾਰੀਆਂ ਨੇ 46 ਜਗ੍ਹਾ ਦੇ ਉੱਪਰ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨਾਂ ਦੇ ਵਿੱਚ ਔਰ ਕਮੇਟੀਆਂ ਦੇ ਵਿੱਚ ਔਰ 49 ਜੋ ਬਾਇ ਇਲੈਕਸ਼ਨ ਨੇ ਉਹ ਹੋਣ ਜਾ ਰਹੀਆਂ ਨੇ ਇਹਨਾਂ ਬਾਇ ਇਲੈਕਸ਼ਨਸ ਪੰਜਾਬ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ 87 ਥਾਵਾਂ ਦੇ ਉੱਪਰ 977 ਬੋਰਡਾਂ ਦੇ ਉੱਪਰ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ ਕਿਉਂਕਿ ਪਿਛਲੇ 2.5 ਤੋਂ 3 ਸਾਲ ਤੋਂ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੇਤਹਾਸ਼ਾ ਡਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਹੋਏ ਨੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਚਾਹੇ ਪੰਚਾਇਤਾਂ ਦੀ ਗੱਲ ਕਰਨੀ ਹੈ ਤਿੰਨ ਬਾਇਲੈਕਸ਼ਨ ਦੀ ਗੱਲ ਕਰਨੀ ਹੈ ਬਹੁਤ ਵੱਡਾ ਫਤਵਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਸੋ ਉਸੇ ਜੋਸ਼ੋ ਖਰੋਸ਼ ਦੇ ਨਾਲ ਔਰ ਕੰਮਾਂ ਦਾ ਏਜੰਡਾ ਲੈ ਕੇ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਸ਼ਹਿਰੀ ਏਰੀਆਜ਼ ਦੇ ਵਿੱਚ ਜਾਣ ਦੇ ਲਈ ਤਿਆਰ ਹੈ ਤੇ ਪਰਸੋ ਨੋਮੀਨੇਸ਼ਨ ਜਿਹੜੀ ਉਹ ਸ਼ੁਰੂ ਹੋਈ ਸੀਗੀ ਕੱਲ ਸ਼ਾਮ ਤੱਕ ਨੋਮੀਨੇਸ਼ਨਸ ਫਾਈਲ ਹੋਣੀਆਂ ਨੇ ਔਰ ਅੱਜ ਅਸੀਂ ਇਹਨਾਂ 977 ਵਾਰਡਸ ਦੇ ਵਿੱਚੋਂ 784 ਵਾਰਡ ਨੇ ਜਿਹੜੇ ਉਹ ਸਾਡੇ ਫਾਈਨਲਾਈਜ਼ ਹੋ ਚੁੱਕੇ ਬਾਕੀ ਦੇ ਉੱਪਰ ਜੋ ਕੁਝ ਡਿਸਕਸ਼ਨਸ ਔਰ ਡੈਲੀਬਰੇਸ਼ਨਸ ਨੇ ਉਹ ਚੱਲ ਰਹੀਆਂ ਨੇ ਔਰ ਮੈਨੂੰ ਤੁਹਾਨੂੰ ਇਹ ਦੱਸਦੇ ਹੋਏ ਬੇਤਹਾਸ਼ਾ ਖੁਸ਼ੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜੀਆਂ ਪਾਰਟੀਆਂ ਚਾਹੇ ਕਾਂਗਰਸ ਚਾਹੇ ਭਾਜਪਾ ਜਿਹੜੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਦਾ ਸ਼ਹਿਰਾਂ ਦੇ ਵਿੱਚ ਉਧਾਰ ਨਹੀਂ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਨਹੀਂ ਹੋਏ ਜਾਂ ਇਸ ਤਰੀਕੇ ਦੀਆਂ ਗੱਲਾਂ ਕਰਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਸੀਗੇ ਮੈਂ ਦੱਸਣਾ ਚਾਹੁੰਦਾ ਕਿ ਇੰਨਾ 970 ਵਾਰਡਸ ਪਿੱਛੇ ਆਮ ਆਦਮੀ ਪਾਰਟੀ ਕੋਲ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਤਕਰੀਬਨ 4-5 ਦਿਨਾਂ ਦੇ ਵਿੱਚ ਵਿੱਚ ਸਾਡੇ ਕੋਲੇ 5000 ਪਲੱਸ ਨੇ ਜਿਹੜੀਆਂ ਉਹ ਐਪਲੀਕੇਸ਼ਨਾਂ ਆਈਆਂ ਕਈ ਵਾਰਡ ਦੇ ਉੱਪਰ ਤਾਂ ਟਿਕਟ ਐਸਪੀਰੈਂਸ ਨੇ ਜਿਹੜੇ ਟਿਕਟਾਂ ਦੇ ਚਾਹਵਾਨ ਨੇ ਉਹ 12 12 15 15 20 20 ਤੱਕ ਐਪਲੀਕੇਸ਼ਨ ਦੇ ਜਿਹੜੀਆਂ ਉਹ ਆਈਆਂ ਤੇ ਅਸੀਂ ਇਹਦਾ ਬੜਾ ਕਿਉਂਕਿ ਆਮ ਆਦਮੀ ਪਾਰਟੀ ਵਰਕਰ ਵਲੰਟੀਅਰ ਬੇਸਡ ਪਾਰਟੀ ਹੈ ਪਾਰਟੀ ਦੀ ਜਿੰਦ ਜਾਨ ਨੇ ਸਾਡੇ ਵਰਕਰ ਵਲੰਟੀਅਰ ਔਰ ਇੱਕ ਇਨਕਲੂਸਿਵ ਪੋਲਿਟਿਕ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਮੁੱਚੀ ਪਾਰਟੀ ਦੀ ਸੋ ਅਸੀਂ ਇਦੇ ਵਿੱਚ ਬੜਾ ਇੱਕ ਟਰਾਂਸਪੇਰੈਂਟ ਅਕਾਊਂਟੇਬਲ ਔਰ ਗ੍ਰਾਸ ਰੂਟ ਲੈਵਲ ਤੋਂ ਸਾਡੇ ਕੋਲ ਲੋਕਾਂ ਦਾ ਫੀਡਬੈਕ ਆਵੇ ਲੋਕਾਂ ਦੀ ਇੱਛਾ ਅਨੁਸਾਰ ਇਹ ਫੈਸਲੇ ਹੋਣ ਟਿਕਟ ਡਿਸਟ੍ਰੀਬਿਊਸ਼ਨ ਦੇ ਉਹਦੇ ਲਈ ਇੱਕ ਬੜਾ ਐਕਸਟੈਂਸਿਵ ਫਾਰਮੈਟ ਜਿਹੜਾ ਉਹ ਅਡਾਪਟ ਕੀਤਾ ਅ ਪੂਰੇ ਪੰਜਾਬ ਨੂੰ 5 ਕਾਰਪੋਰੇਸ਼ਨਾਂ ਦੇ ਵਿੱਚ ਔਰ 5 ਜੋ ਛੋਟੀਆਂ ਕਮੇਟੀਆਂ ਸੀਗੀਆਂ ਉਹਨਾਂ ਨੂੰ ਮਾਝਾ ਔਰ ਤਿੰਨ ਮਾਲਵੇ ਦੇ ਜ਼ੋਨ ਔਰ ਇੱਕ ਦੁਆਬੇ ਦਾ ਦਾ ਜ਼ੋਨਾਂ ਦੇ ਵਿੱਚ ਡਿਵਾਈਡ ਕੀਤਾ ਤੇ ਸਕਰੀਨਿੰਗ ਕਮੇਟੀਆਂ ਬਣੀਆਂ ਨੋ ਨੋ ਮੈਂਬਰੀ ਸਕਰੀਨਿੰਗ ਕਮੇਟੀਆਂ ਬਣੀਆਂ ਜਿਹਦੇ ਵਿੱਚ ਪਾਰਟੀ ਦੇ ਚੁਣੇ ਹੋਏ ਨੁਮਾਇंदे ਔਰ ਪਾਰਟੀ ਦੇ ਜਿਹੜੇ ਆਫਿਸ ਬੀਅਰੇ ਸੀਗੇ ਉਹਨਾਂ ਨੂੰ ਇਨਕਲੂਡ ਕੀਤਾ ਗਿਆ ਤੇ ਤਕਰੀਬਨ ਤਕਰੀਬਨ 350 ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਵਰਕਰ ਵੋਲੰਟੀਅਰ ਲੀਡਰ ਉਹਨਾਂ ਨੂੰ ਅਹੁਦੇਦਾਰ ਉਹਨਾਂ ਨੂੰ ਇਸ ਪ੍ਰੋਸੈਸ ਦੇ ਵਿੱਚ ਇਨਵੋਲਵ ਕੀਤਾ ਗਰਾਊਂਡ ਲੈਵਲ ਤੇ ਜਾ ਕੇ ਮੀਟਿੰਗਾਂ ਹੋਈਆਂ ਤੇ ਮਲਟੀਪਲ ਡਿਸਕਸ਼ਨਸ ਤੋਂ ਬਾਅਦ ਅ ਫੈਸਲਾ ਜਿਹੜਾ ਉਹ ਕੀਤਾ ਗਿਆ ਸਾਰਿਆਂ ਦੀ ਸਹਿਮਤੀ ਦੇ ਨਾਲ ਸਾਰਿਆਂ ਦੇ ਕੰਸੈਂਸਸ ਦੇ ਨਾਲ ਵੇਨੇਬਿਲਿਟੀ ਪਾਰਟੀ ਪ੍ਰਤੀ ਐਫੀਲੀਏਸ਼ਨ ਇਹ ਜਿਹੜੇ ਕ੍ਰਾਈਟੇਰੀਆ ਸੀਗੇ ਇਹ ਅਸੀਂ ਅਡਾਪਟ ਕੀਤੇ ਔਰ ਅੱਜ ਉਸੇ ਦੀ ਜੋ ਮੇਜਰ ਚੰਗ ਹੈ ਜਿਹੜਾ ਪਹਿਲੀ ਲਿਸਟ ਦੇ ਰੂਪ ਦੇ ਵਿੱਚ 784 ਟਿਕਟਾਂ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਅਸੀਂ ਅੱਜ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਲੁਧਿਆਣਾ ਦੇ 94 ਵਾਰਡਸ ਨੇ ਪਟਿਆਲਾ ਦੇ 56 ਵਾਰਡਸ ਨੇ ਅੰਮ੍ਰਿਤਸਰ ਦੇ 74 ਵਾਰਡਸ ਦੇ ਕੁਝ ਇੱਕ ਇੱਕ ਦੋ ਦੋ ਚਾਰ ਚਾਰ ਵਾਰਡਸ ਨੇ ਜਿਹੜੇ ਜਿਨ੍ਹਾਂ ਦੇ ਉੱਪਰ ਇਹ ਜੇ ਫਰਦਰ ਸਾਨੂੰ ਲੱਗਿਆ ਕਿ ਇਹ ਜੇ ਡਿਸਕਸ਼ਨ ਦੀ ਲੋੜ ਹੈ ਉਹ ਪੈਂਡਿੰਗ ਨੇ ਉਹ ਵੀ ਸ਼ਾਮ ਤੱਕ ਨੇ ਜਿਹੜੇ ਸਾਰੇ ਦੇ ਸਾਰੇ ਤਕਰੀਬਨ ਤਕਰੀਬਨ 400 ਦੇ ਕਰੀਬ ਨੇ ਜਿਹੜੇ ਉਹ ਬਚਦੇ ਨੇ ਪੂਰੇ ਸਾਰੇ ਪੰਜਾਬ ਦੇ ਵਿੱਚੋਂ ਇਹ ਵੀ ਅੱਜ ਸ਼ਾਮ ਤੱਕ ਹੈ ਜਿਹੜਾ ਇਹ ਵੀ ਫਾਈਨਲ ਹੋ ਜਾਏਗਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਕੋਈ ਵੀ ਡਿਸਰਵਿੰਗ ਕੈਂਡੀਡੇਟ ਆ ਅ ਪਿੱਛੇ ਰਹੇ ਸੋ ਇਸ ਕਰਕੇ ਮਲਟੀਪਲ ਲੇਅਰਸ ਆਫ ਡਿਸਕਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ ਸਾਰੀ-ਸਾਰੀ ਰਾਤ ਸਾਡੇ ਸਾਰੇ ਸਾਰੇ ਜਿਹੜੇ ਆਰਗੇਨਾਈਜੇਸ਼ਨ ਦੇ ਸਾਥੀ ਨੇ ਸਾਡੇ ਡਾਕਟਰ ਸਨੀ ਆਲੂ ਵਾਲੀ ਜੀ ਮੇਰੇ ਵੀਰ ਸ਼ੈਰੀ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਖਾਸ ਤੌਰ ਤੇ ਸਾਡੇ ਜ਼ੋਨ ਇੰਚਾਰजेस ਮੈਂ ਇਹਨਾਂ ਨੂੰ ਇਹਨਾਂ ਨੂੰ ਸਲਾਮ ਕਰਦਾ ਸਾਡੀ ਸਾਰੀ ਦੀ ਸਾਰੀ ਟੀਮ ਨੂੰ ਮੇਰੇ ਨਾਲੋਂ ਵੀ ਵੱਧ ਕੇ ਸਾਡੀ ਸਾਰੀ ਦੀ ਸਾਰੀ ਟੀਮ ਨੇ ਆਰਗੇਨਾਈਜੇਸ਼ਨ ਦੀ ਟੀਮ ਨੇ ਔਰ ਨੀਚੇ ਫਿਰ ਜੋ ਚਾਹੇ ਡਿਸਟ੍ਰਿਕਟ ਇਨਚਾਰਜ ਚਾਹੇ ਲੋਕ ਸਭਾ ਇਨਚਾਰਜ ਨੇ ਚਾਹੇ ਜੋ ਜ਼ਿਲ੍ਹਾ ਪ੍ਰਧਾਨ ਨੇ ਤੇ ਚਾਹੇ ਐਮ ਐਲ ਏਜ਼ ਜਾਂ ਕੋਈ ਸਾਡੇ ਜਿਹੜੇ ਹਲਕਿਆਂ ਦੀ ਸੇਵਾ ਨਿਭਾ ਰਹੇ ਨੇ ਉਹਨਾਂ ਸਾਰਿਆਂ ਨੇ ਬੜੀ ਐਕਸਟੈਂਸਿਵ ਮਿਹਨਤ ਕੀਤੀ ਪਰ ਇਹ ਜਿਹੜੀ ਸਾਡੀ ਕੋਰ ਟੀਮ ਆਰਗੇਨਾਈਜੇਸ਼ਨ ਦੀ ਇਹਨਾਂ ਨੇ ਸਾਰੀ ਸਾਰੀ ਰਾਤ ਹੈ ਜਿਹੜਾ ਇਹਦੇ ਉੱਪਰ ਪਿਛਲੇ 2 ਦਿਨਾਂ ਦੇ ਵਿੱਚ ਕਿਉਂਕਿ ਸਮਾਂ ਬੜਾ ਘੱਟ ਮਿਲਿਆ ਸੀ ਇਲੈਕਸ਼ਨ ਕਮਿਸ਼ਨ ਵੱਲੋਂ ਸੋਰਸ ਕਰਕੇ ਐਕਸਟੈਂਸਿਵ ਐਕਸਰਸਾਈਜ਼ ਹੋਈ ਹੈ ਅੱਜ 784 ਦੇ ਅਸੀਂ ਅਨਾਉਂਸਮੈਂਟ ਹੈ ਜਿਹੜੀ ਉਹ ਕਾਰਨ ਜਾ ਰਹੇ ਬਾਕੀ ਨੇ ਜਿਹੜੇ ਸ਼ਾਮ ਤੱਕ ਹੋ ਜਾਣਗੇ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਜਿਹੋ ਜਿਹਾ ਰਿਸਪੌਂਸ ਲੋਕਾਂ ਤੋਂ ਸਾਨੂੰ ਕਿਉਂਕਿ ਆਪਾਂ ਨਾਰਮਲੀ ਇਲੈਕਸ਼ਨਾਂ ਦੇ ਵਿੱਚ ਦੇਖਦੇ ਆ ਕਿ ਜਿਸ ਪਾਰਟੀ ਦੇ ਜਿੱਤ ਦੇ ਜਿੰਨੇ ਵੱਧ ਚਾਂਸਸ ਹੁੰਦੇ ਨੇ ਜਿਸ ਪਾਰਟੀ ਦਾ ਜਿੰਨਾ ਵੱਧ ਬੋਲਬਾਲਾ ਹੁੰਦਾ ਉਹਦੇ ਕੋਲ ਟਿਕਟ ਐਸਪੀਰੀਐਂਸ ਦੇ ਕੈਂਡੀਡੇਟ ਵੀ ਉਨੇ ਹੀ ਵੱਧ ਹੁੰਦੇ ਨੇ ਸੋ ਜਿਸ ਤਰੀਕੇ ਦੇ ਨਾਲ ਸਾਡੇ ਕੋਲ ਸਾਡਾ ਮਾਹੌਲ ਬਣਿਆ ਹੋਇਆ ਅੱਜ ਕਮਾ ਦੇ ਆਧਾਰ ਦੇ ਉੱਪਰ ਔਰ ਜੋਸ਼ ਦੇ ਨਾਲ ਸਾਡੇ ਸਾਡੇ ਵਰਕਰ ਸਾਥੀ ਲੱਗੇ ਨੂੰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਹਨਾਂ ਚੋਣਾਂ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਅਸੀਂ ਜਲੰਧਰ ਵੈਸਟ ਲੋਕਾਂ ਨੇ ਜਿਤਾਇਆ ਜਿਸ ਤਰੀਕੇ ਦੇ ਨਾਲ ਤਕਰੀਬਨ 80-85% ਦੇ ਕਰੀਬ ਜਿਹੜੀਆਂ ਪੰਚਾਇਤਾਂ ਨੇ ਉਹ ਆਵਾਜ਼ ਦੀ ਪਾਰਟੀ ਦੇ ਜਿੱਤੀਆਂ 90 ਦੇ ਕਰੀਬ 90% ਦੇ ਕਰੀਬ ਜਿਸ ਤਰੀਕੇ ਦੇ ਨਾਲ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਦਰਜ ਹੋਈ ਹੈ ਉਸ ਤਰੀਕੇ ਨਾਲ ਇਹਨਾਂ ਦੇ ਵਿੱਚ ਵੀ ਬਹੁ ਗਿਣਤੀ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸਾਡੇ ਉਹ ਜੇਤੂ ਰਹਿਣਗੇ ਕੁਦਰਦਾਰ ਜੀ ਬਈ ਚੋ ਥੈਂਕ ਯੂ ਸੋਮਾ ਜੀ ਅਮਨ ਜੀ ਇੱਕ ਰਮੀਤ ਜੀ ਨੂੰ ਮੈਂ ਪਾਠ ਤੇ ਅਲੱਗ ਇੱਕ ਸਪੈਕ ਕਾਨਫਰੰਸ ਕੀਤਾ